ਆਪਾਂ ਚੌਪਈ ਸਾਹਿਬ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਪੌੜੀ ਅੱਜ 20ਵੀਂ ਸ਼ੁਰੂ ਹੋਣ ਜਾ ਰਹੀ ਹੈ। ਅਬ ਰੱਛਾ ਮੇਰੀ, ਮੇਰੀ ਤੇ ਵਿਸਰਾਮ ਹੈ।
ਠੀਕ ਹੈ ਜੀ।
ਤੁਮ ਕਰੋ। ਅਬ ਰੱਛਾ ਮੇਰੀ, ਮੇਰੀ ਤੇ ਰੁਕਣਾ ਆਣ ਕੇ ਇੱਥੇ ਵਿਸਰਾਮ ਲਾਉਣਾ ਹੈ। ਤੁਮ ਕਰੋ। ਸਿੱਖ ਉਬਾਰ, ਉਬਾਰ ਤੇ ਰੁਕਣਾ ਆਣ ਕੇ ਵਿਸਰਾਮ ਇੱਥੇ। ਅਸਿੱਖ ਸੰਘਰੋ। ਸੱਸੇ ਸਿਹਾਰੀ ਹੈ, ਉੱਤੇ ਅਧਕ ਖੱਖਾ ਤੇ ਅੱਧਾ ਜਈਆ ਲੱਗਾ ਹੈ। ਆਪਾਂ ਪਿੱਛੇ ਵੀ ਵਿਚਾਰ ਕੀਤੀ ਸੀ ਕਿ ਅੱਧਾ ਜਈਏ ਨੇ ਆਣ ਕੇ ਐੜਾ ਬਣਨਾ ਹੈ। ਠੀਕ ਆ, ਇਹਨੂੰ ਬੋਲਣਾ ਸਿੱਖ।
ਸਿੱਖ।
ਹਾਂ, ਕੱਸ ਕੇ ਬੋਲਣਾ, ਉੱਤੇ ਅਧਕ ਲੱਗਾ।
ਠੀਕ ਹੈ।
ਤੇ ਇਹਨੇ ਐੜਾ ਬਣ ਜਾਣਾ, ਇੱਥੇ ਐੜਾ ਲੱਗ ਜਾਣਾ। ਸਿੱਖ।
ਸਿੱਖ।
ਹਾਂ, ਉਬਾਰ ਇੱਥੇ ਵਿਸਰਾਮ ਹੈ, ਇੱਥੇ ਅੱਗੇ ਐੜਾ ਲੱਗਾ ਹੈ ਤੇ ਆ ਜਈਏ ਨੇ, ਅੱਧੇ ਜਈਏ ਨੇ ਵੀ ਐੜਾ ਬਣ ਜਾਣਾ ਹੈ।
ਠੀਕ ਹੈ।
ਸਿੱਖ ਉਬਾਰ ਅਸਿੱਖ।
ਅਸਿੱਖ।
ਹਾਂ, ਐੜਾ ਲਾ ਕੇ ਅੱਗੇ ਐੜਾ ਹੈ। ਅਸਿੱਖ।
ਅਸਿੱਖ।
ਹਾਂ, ਅਸਿੱਖ ਸੰਘਰੋ। ਇਸ ਨੂੰ ਸੰਘਰੋ ਨਹੀਂ ਬੋਲਣਾ। ਕਈ ਸੰਗਤਾਂ ਸੰਘਰੋ ਬੋਲ ਜਾਂਦੀਆਂ। ਇਸ ਨੂੰ ਸੰਘਰੋ, ਸੱਸੇ ਟਿੱਪੀ ਆ, ਸੱਸੇ ਟਿੱਪੀ ਅੱਡ ਕਰ ਦੋ ਤੇ ਘਰੋ ਅੱਡ ਕਰ ਦੋ। ਸੌਖਾ ਬੋਲਣ ਦਾ ਤਰੀਕਾ, ਸੰਘਰੋ।
ਸੰਘਰੋ।
ਬੋਲਣਾ ਇਕੱਠਾ ਹੀ ਆ, ਤੁਹਾਨੂੰ ਦੱਸਣ ਵਾਸਤੇ ਮੈਂ ਅੱਡ ਅੱਡ ਕਰਕੇ ਕਹਿਣਾ ਪਿਆ। ਬੋਲਣਾ ਇਹਨੂੰ ਇਕੱਠਾ ਹੀ ਆ, ਸੰਘਰੋ।
ਸੰਘਰੋ।
ਹਾਂ, ਸੰਘਰੋ ਬੋਲਣਾ ਇਹਨੂੰ।
ਠੀਕ ਹੈ।
ਸੰਘਰੋ ਨਹੀਂ ਪੜਨਾ। ਦੁਬਾਰਾ ਫਿਰ ਮੈਂ ਇਸ ਪੰਕਤੀ ਦਾ ਤੁਹਾਨੂੰ ਦੱਸਦਾ, ਸਿੱਖ ਉਬਾਰ ਅਸਿੱਖ ਸੰਘਰੋ। ਸਮਝ ਲੱਗ ਗਈ ਨਾ?
ਹਾਂਜੀ।
ਦੁਸ਼ਟ ਜਿਤੇ, ਇੱਥੇ ਵਿਸਰਾਮ ਹੈ। ਦੁਸ਼ਟ ਜਿਤੇ ਉਠ ਵਤ ਉਤਪਾਤਾ, ਇੱਥੇ ਔਂਕੜ। ਉਠ ਵਤ ਉਠ ਪਾਤਾ, ਇਕੱਠਾ ਹੀ ਉਚਾਰਨ ਕਰਨੇ, ਇਹ ਵੀ ਇਕੱਠਾ ਪੜਨਾ ਤੇ ਇਹ ਵੀ ਇਕੱਠਾ ਪੜਨਾ। ਸਮਝ ਲੱਗੀ? ਉਠ ਵਤ ਉਤਪਾਤਾ।
ਉਠ ਵਤ ਉਤਪਾਤਾ।
ਹਾਂ। ਸਕਲ ਮਲੇਸ਼, ਮਲੇਸ਼ ਤੇ ਆਣ ਕੇ ਰੁਕਣਾ ਹੈ। ਇਸ ਨੂੰ ਸਕਲ ਬੋਲਣਾ, ਸੱਸਾ ਤੇ ਕੱਕਾ ਤੇ ਲੱਲਾ ਲੱਗਾ ਹੈ। ਸਕਲ।
ਸਕਲ।
ਹਾਂ, ਸਗਲ ਨਹੀਂ ਬੋਲਣਾ।
ਠੀਕ।
ਕਿਉਂਕਿ ਕਾਲ ਦੇ ਵਿੱਚ ਕਈ ਸੰਗਤਾਂ ਜਦੋਂ ਪੜ੍ਹਦੀਆਂ ਉਹ ਸਗਲ ਪੜ੍ਹ ਜਾਂਦੀਆਂ, ਇੱਥੇ ਗੱਗਾ ਉਚਾਰਨ ਕਰ ਜਾਂਦੀ ਹੈ। ਇਹਨੂੰ ਬੋਲਣਾ ਸਕਲ।
ਸਕਲ।
ਸਕਲ ਮਲੇਸ਼, ਇੱਥੇ ਵਿਸਰਾਮ ਲਾਉਣਾ, ਇੱਥੇ ਰੁਕਣਾ ਆਣ ਕੇ।
ਕਰੋ ਰਣ ਘਾਤਾ। ਕਰੋ ਰਣ, ਰਣ ਬੋਲਣਾ, ਨਾਣੇ ਦੀ ਆਵਾਜ਼ ਉਚਾਰਨ ਕੱਢਣੀ। ਰਣ।
ਰਣ।
ਹਾਂ, ਤੇ ਕਿਉਂਕਿ ਕਈ ਸੰਗਤਾਂ, ਕਿਉਂਕਿ ਇਹ ਜਿਹੜਾ ਪਾਠ ਚੌਪਈ ਸਾਹਿਬ ਦਾ ਹਰੇਕ ਘਰਾਂ ਦੇ ਵਿੱਚ ਹੁੰਦਾ ਹੈ, ਬੀਬੀਆਂ ਭੈਣਾਂ ਸਾਰੀਆਂ ਕਰਦੀਆਂ, ਤੇ ਲਗਾ ਮਾਤਰਾ ਲਾ ਕੇ ਕਰਾਂਗੇ ਫਿਰ ਸ਼ੁੱਧ ਉਚਾਰਨ ਹੋਵੇਗਾ। ਇੱਥੇ ਨੰਨਾ ਨਹੀਂ ਪੜ੍ਹਨਾ, ਇੱਥੇ ਨਾਣਾ ਲੱਗਾ ਹੈ। ਰਣ।
ਰਣ।
ਕਰੋ ਰਣ ਘਾਤਾ।
ਕਰੋ ਰਣ ਘਾਤਾ।
ਘਾਤਾ, ਘੱਗੇ ਨਾਲ ਘਾਤਾ।
ਘਾਤਾ।
ਇਹ ਧਿਆਨ ਦੇਣਾ ਤੇ ਘੱਗੇ ਦੀ ਆਵਾਜ਼ ਉਚਾਰਨ ਹੋਵੇ, ਘਾਤਾ।
ਘਾਤਾ।
ਸਾਰੀ ਪੰਕਤੀ ਨੂੰ ਸਮਝ ਲੱਗ ਗਈ ਨਾ?
ਹਾਂਜੀ।
ਕੋਈ ਨਾ ਲੱਗੀ ਹੋਵੇ ਤਾਂ।
ਬਾਬਾ, ਪਹਿਲੀ ਪੰਕਤੀ ਦਾ ਵਿਸਰਾਮ ਕਿੱਥੇ ਆਈ?
ਪਹਿਲੀ ਪੰਕਤੀ ਦਾ ਵਿਸਰਾਮ ਅਬ ਰੱਛਾ ਮੇਰੀ, ਮੇਰੀ ਤੇ ਰੁਕਣਾ ਆਣ ਕੇ।
ਠੀਕ ਹੈ ਜੀ।
ਹਾਂ, ਮੇਰੀ ਤੇ ਰੁਕਣਾ ਹੈ, ਤੁਮ ਕਰੋ, ਤੁਮ ਕਰੋ ਬਾਅਦ ਚ ਪੜ੍ਹਨਾ।
ਠੀਕ ਹੈ ਜੀ।
ਵਿਸਰਾਮ ਇੱਥੇ ਹੈ। ਸਿੱਖ, ਇਸ ਨੂੰ ਸਿੱਖ ਚੇਤਾ ਰੱਖ ਲਓ, ਇਹ ਜਿਹੜਾ ਅੱਧਾ ਜਈਆ ਲੱਗਾ ਹੈ ਇਹ ਐੜਾ ਬਣ ਜਾਣਾ। ਠੀਕ ਆ, ਆਪਾਂ ਇਕੱਲੇ ਜਈਏ ਦੀ ਆਪਾਂ ਸੰਥਿਆ ਕਰਨੀ ਕਿਸੇ ਦਿਨ, ਕਿ ਜਿਹੜਾ ਕਈਆਂ ਪਿੱਛੇ ਜਈਆ ਆਉਂਦਾ ਹੈ, ਊੜਾ ਕਦੋਂ ਬਣਦਾ ਹੈ, ਐੜਾ ਕਦੋਂ ਬਣ ਜਾਂਦਾ ਹੈ, ਕਿਹੜੀ ਲਗਾ ਮਾਤਰਾ ਲੱਗੀ ਹੋਵੇ ਤੇ ਐੜਾ ਬਣਦਾ ਹੈ, ਕਿਹੜੀ ਲਗਾ ਮਾਤਰਾ ਲੱਗੀ ਹੋਵੇ ਤੇ ਊੜਾ ਬਣਦਾ ਹੈ। ਠੀਕ ਆ, ਆਪਾਂ ਇਹਦੀ ਜਿਹੜੀ ਵਿਚਾਰ ਹੈ 2-4 ਦਿਨ ਵਿੱਚ ਕਰਾਂਗੇ। ਸਿੱਖ ਉਬਾਰ ਅਸਿੱਖ ਸੰਘਰੋ, ਇਹ ਪੰਕਤੀ ਤੁਸੀਂ ਦੁਬਾਰਾ ਪੜੋ ਸਾਰੇ ਜਾਣੇ।
ਸਿੱਖ ਉਬਾਰ ਅਸਿੱਖ ਸੰਘਰੋ।
ਹਾਂ, ਅਸੰਘਰੋ, ਸੰਘਰੋ ਬੋਲਣਾ ਇਹਨੂੰ। ਸਮਝ ਲੱਗੀ ਨਾ ਸਾਰੀ?
ਹਾਂਜੀ।
ਸਾਰੀ ਪੰਕਤੀ ਸਮਝ ਲੱਗੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।